ਚੁੱਪ ਕਰ ਜਾ, ਰੋਣ ਚ ਤੈਨੂੰ ਕੋਈ ਫਾਇਦਾ ਨਹੀਂ, ਚੁੱਪ ਕਰ ਜਾ।
ਇੱਥੇ ਆਪਣੇ ਤੋਂ ਬਿਨ ਪੁੱਛੇ ਹੀ ਚਲੇ ਜਾਣ, ਗਵਾਹੀ ਲੈਣ, ਸਭ ਦੇਣਗੇ।
ਮਗਰ ਹੀ ਆ ਤੇਰੇ ਸਾਰੇ, ਸਾਰਾ ਸ਼ਹਿਰ। ਚੰਗੇ ਬੰਦੇ ਦੇ ਮਗਰ ਖੜਦਾ ਕੋਈ?
ਆਕਾਸ਼ ਕਦੋਂ ਗਿਆ ਘਰੋਂ ਔਰ ਕਿਵੇਂ ਜਿਹੜਾ ਉਹਨੇ ਕੱਲ ਬਾਬਾ ਸਾਹਿਬ ਦੀ ਮੂਰਤੀ ਨਾਲ ਤੋੜਫੋੜ ਕੀਤੀ ਹੈ, ਕਿਵੇਂ ਸਮਝਦੇ ਹੋ?
ਮੈਨੂੰ ਤਾਂ ਵੀਰੇ ਪਤਾ ਨਹੀਂ, ਮੈਂ ਤਾਂ ਕੰਮ ਕਰਦੀ ਘਰਾਂ ਦਾ, ਮੈਨੂੰ ਤਾਂ ਪਤਾ ਵੀ ਨਹੀਂ ਗਏ ਦਾ ਨਾ ਆਏ ਦਾ, ਮੈਨੂੰ ਕੋਈ ਪਤਾ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ, ਸਾਡੇ ਤਾਂ ਮੱਥੇ ਵੀ ਨਹੀਂ ਲੱਗਦਾ ਗਾ।
ਕਿੰਨੀ ਦੇਰ ਤੋਂ ਘਰੋਂ ਗਿਆ ਹੋਇਆ?
ਉਹਨੂੰ 3 ਸਾਲ ਹੋ ਗਏ ਵੀਰੇ ਗਏ ਨੂੰ ਘਰੋਂ।
ਕਿੱਥੇ ਗਿਆ ਸੀ 3 ਸਾਲ ਪਹਿਲਾਂ?
ਉਹ ਦੁਬਈ ਗਿਆ ਸੀ ਵੀਰੇ।
ਕਿਵੇਂ ਗਿਆ ਸੀ ਦੁਬਈ?
ਦੁਬਈ ਅਸੀਂ ਭੇਜਿਆ ਸੀ, ਜੂਠੇ ਭਾਂਡੇ ਮਾਂਜ ਮਾਂਜ ਲੋਕਾਂ ਦਾ ਘਰਾਂ, ਸੱਤ ਸੱਤ ਘਰਾਂ ਦਾ ਕੰਮ ਕਰਦੀ ਸੀ ਮੈਂ। ਮੇਰੀ ਗਰੀਬੀ ਦੂਰ ਹੋ ਜੂ। ਮੈਨੂੰ ਇਹ ਨਹੀਂ ਪਤਾ ਸੀ ਵੀ ਮੈਨੂੰ ਆਹ ਨੌਬਤ ਲਿਆ ਦੂਗਾ। ਬਸ ਇਹ ਤੋਂ ਵੱਧ ਨਹੀਂ ਮੈਨੂੰ ਪਤਾ ਵੀਰੇ।
ਦੁਬਈ ਜਾਣ ਤੋਂ ਪਹਿਲਾਂ ਕਿਸ ਤਰ੍ਹਾਂ ਦਾ ਸੀ ਉਹ ਕੀ?
ਬਹੁਤ ਵਧੀਆ ਮੁੰਡਾ ਸੀ, ਕੁੜੀਆਂ ਵਰਗਾ ਸੀ, ਅੰਦਰੋਂ ਬਾਹਰ ਨਹੀਂ ਸੀ ਨਿਕਲਦਾ। ਜਿਹੜੀ ਦਿਹਾੜੀ ਆ ਜਾਂਦੀ ਸੀ।